ਪਟਿਆਲੇ ਦੇ ਵਿੱਚ ਕੋਠੀ ਲੱਭ ਰਹੇ ਹੋ ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਬਹੁਤ ਹੀ ਪਿਆਰੀ ਤੇ ਆਲੀਸ਼ਾਨ ਕੋਠੀ 182 ਘਰ ਦੇ ਵਿੱਚ ਕੋਠੀ ਐ ਬਣੀ ਹੋਈ ਆ ਤੁਸੀਂ ਇਹਦਾ ਫਰੰਟ ਦੇਖ ਸਕਦੇ ਹੋ 27 ਫੁੱਟ ਦਾ ਫਰੰਟ ਆ ਯਾ ਨਾ ਦੋ ਗੱਡੀਆਂ ਤੁਸੀਂ ਬਹੁਤ ਆਸਾਨੀ ਨਾਲ ਇੱਥੇ پارک ਕਰ ਸਕਦੇ ਹੋ ਤੇ ਗੱਡੀਆਂ ਤੋਂ ਬਿਨਾਂ ਤੁਸੀਂ ਇੱਥੇ ਆਪਣੀ ਬਾਈਕ ਵਗੈਰਾ ਵੀ ਖੜੀ ਕਰ ਸਕਦੇ ਹੋ ਬਹੁਤ ਸਪੇਸ ਆ ਇੱਥੇ ਅੰਦਰ ਐਂਟਰ ਹੋਣ ਸਾਰ ਸੱਜੇ ਹੱਥ ਸਭ ਤੋਂ ਪਹਿਲਾਂ ਤਾਂ ਬੈੱਡਰੂਮ ਆਉਂਦਾ ਬੈੱਡਰੂਮ ਦਾ ਵੀਊ ਤੁਸੀਂ ਦੇਖ ਸਕਦੇ ਹੋ ਹਨਾ ਕਿੰਨਾ ਵਧੀਆ ਖੁੱਲਾ ਡੁੱਲਾ ਆ ਪੂਰਾ ਜਿਹੜਾ ਕੰਮ ਰਹਿੰਦਾ ਬਾਈ ਹੋਰੀ ਸਾਰਾ ਤੁਹਾਨੂੰ ਕਰਵਾ ਕੇ ਦੇਣਗੇ ਇਹ ਕੰਮ ਤੇ ਦੇ ਵਿੱਚ ਸਿੱਧੀ ਆਵੇਗੀ ਤੇ ਨਾਲ ਹੀ ਤੁਹਾਨੂੰ ਇਹਦੇ ਅਟੈਚ ਬਾਥਰੂਮ ਮਿਲ ਜੂਗਾ ਬਾਥਰੂਮ ਤੁਸੀਂ ਦੇਖ ਸਕਦੇ ਹੋ ਨਾ ਕਿੰਨਾ ਖੁੱਲਾ ਡੁੱਲਾ ਆ ਦੋ ਦਰਵਾਜੇ ਨੇ ਬਾਥਰੂਮ ਦੇ ਰੂਮ ਦੇ ਲਈ ਵੀ ਯੂਜ਼ ਕਰ ਸਕਦੇ ਹੋ ਤੇ ਲੌਬੀ ਵਾਸਤੇ ਵੀ ਇਹ ਬਾਥਰੂਮ ਯੂਜ਼ ਹੋ ਜਾਏਗਾ ਤੇ ਇਸ ਤੋਂ ਬਾਅਦ ਲੈ ਕੇ ਚੱਲਦੇ ਹਾਂ ਤੁਹਾਨੂੰ ਡ੍ਰਾਇੰਗ ਰੂਮ ਦੇ ਵਿੱਚ ਡ੍ਰਾਇੰਗ ਰੂਮ ਦੇ ਵਿੱਚ ਦੇਖੋ ਨਾ ਜਗ੍ਹਾ ਕਿੰਨੀ ਖੁੱਲੀ ਡੁੱਲੀ ਆ ਸ਼ੀਟਾਂ ਲੱਗੀਆਂ ਹੋਈਆਂ ਨੇ ਪਿੱਛੇ ਕੰਮ ਚੱਲ ਰਿਹਾ ਸਾਰੀ ਕੋਠੀ ਦਾ ਤੇ ਨਾਲ ਹੀ ਇਹਦੇ ਇੱਕ ਵਿੰਡੋ ਲੱਗ ਜਾਂਦੀ ਹੈ ਜਿੱਥੇ ਤੁਸੀਂ ਸਨਲਾਈਟ ਦਾ ਨਾ ਪੂਰਾ 뷰 ਲੈ ਸਕਦੇ ਹੋ ਇੱਥੇ ਬੈਠ ਕੇ ਤੇ ਇਸ ਤੋਂ ਬਾਅਦ ਲੈ ਕੇ ਚੱਲਦੇ ਹਾਂ ਤੁਹਾਨੂੰ ਲੌਬ ਹੋਰਾਂ ਨੇ ਕੋਠੀ ਨੂੰ ਸਾਹਮਣੇ ਕਿਚਨ ਆ ਜਾਂਦੀ ਹੈ ਨਾ ਕਿਚਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਡਬਲ ਸਿੰਕ ਤੁਹਾਨੂੰ ਕਿਚਨ ਮਿਲ ਜੇਗਾ ਤੇ ਬੋਡ ਵਰਕ ਜਿਹੜਾ ਸਾਰਾ ਕਰਵਾ ਕੇ ਦੇਣਗੇ ਬਾਈ ਹੋਰਾਂ ਨੇ ਤੇ ਨਾਲ ਹੀ ਸਾਈਡ ਤੁਸੀਂ ਇੱਧਰ ਆਪਣੀ ਵਾਸ਼ਿੰਗ ਮਸ਼ੀਨ ਵਗੈਰਾ ਵੀ ਲਗਾ ਸਕਦੇ ਹੋ ਕੱਪੜੇ ਧੋ ਸਕਦੇ ਹੋ ਜਾਂ ਤੁਸੀਂ ਕੁਝ ਹੋਰ ਲਗਾ ਸਕਦੇ ਹੋ ਇੱਥੇ ਹਨਾ ਬਹੁਤ ਵਧੀਆ ਤਰੀਕੇ ਦੇ ਨਾਲ ਸਪੇਸ ਨੂੰ ਮੈਨੇਜ ਕੀਤਾ ਹੋਇਆ ਬਾਈ ਹੋਰਾਂ ਨੇ ਤੇ ਨਾਲ ਹੀ ਇੱਧਰ ਆ ਜਾਂਦਾ ਰੂਮ ਹਨਾ ਰੂਮ ਦੇ ਵਿੱਚ ਦੇਖੋ ਤੁਸੀਂ ਕੰਮ ਚੱਲ ਰਿਹਾ ਬਾਈ ਲੱਗਿਆ ਹੋਇਆ ਆਪਣਾ ਕੰਮ ਕਰਨਾ ਤੇ ਇੱਕ ਗੱਲ ਹਰੇਕ ਬੈਡਰੂਮ ਦੇ ਨਾਲ ਨਾ ਤੁਹਾਨੂੰ ਅਟੈਚ ਬਾਥਰੂਮ ਮਿਲ ਜੇਗਾ ਟੋਟਲ 5 ਬੈ ਦੇ ਵਿੱਚ ਦੋ نیچے ਨੇ ਤੇ ਤਿੰਨ ਉੱਪਰ ਨੇ ਇਹ ਸੀ ਸਾਰਾ ਨੀਚੇ ਦਾ ਏਰੀਆ ਹੁਣ ਤੁਹਾਨੂੰ ਉੱਪਰ ਦਾ ਏਰੀਆ ਦਿਖਾਉਣਾ ਹੈ ਕਿ ਨਾ ਕਿਸ ਤਰੀਕੇ ਦੇ ਨਾਲ ਨੀਚੇ ਦਾ ਬਹੁਤ ਘੈਂਟ ਤਰੀਕੇ ਨਾਲ ਬਣੀ ਹੋਈ ਆ ਕੋਠੀਪੁਰੀ ਹੁਣ ਤੁਹਾਨੂੰ ਉੱਪਰ ਲੈ ਕੇ ਚਾਲਦੇ ਆ ਉੱਪਰ ਦੇਖੋ ਨਾ ਕਿੰਨਾ ਵਧੀਆ ਕੰਮ ਆ ਤੁਸੀਂ ਪੌੜੀਆਂ ਦਾ ਕੰਮ ਵੀ ਦੇਖ ਸਕਦੇ ਹੋ ਤੇ ਸਾਹਮਣੇ ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਕੰਮ ਹੋਇਆ ਹੋਇਆ ਹੈ ਨਾ ਸਾਰੀ ਬਾਈ ਨੇ ਹੋਰਾਂ ਨੇ ਪੂਰਾ ਡਿਜ਼ਾਈਨ ਪਾ ਰੱਖਿਆ ਤੇ ਨਾਲ ਹੀ ਇੱਧਰ ਆ ਜਾਂਦੇ ਨੇ ਬੈੱਡਰੂਮ ਬੈੱਡਰੂਮ ਦੇਖ ਸਕਦੇ ਹੋ ਨਾ ਤੁਸੀਂ ਕਿੰਨੇ ਖੁੱਲੇ ਡੁੱਲੇ ਨੇ ਸਾਰੇ ਬੈੱਡਰੂਮਾਂ ਦੇ ਵਿੱਚ ਵਾਲਪੇਪਰ ਵਗੈਰਾ ਲਗਾ ਕੇ ਦੇ ਰੂਮ ਦੇਖ ਸਕਦੇ ਹੋ ਨਾ ਬਾਥਰੂਮ ਵੀ ਖੁੱਲਾ ਡੁੱਲਾ ਹੈ ਪੂਰਾ ਰੂਮ ਦੇ ਨਾਲ ਨਾ ਹਰੇਕ ਵਿੰਡੋ ਲੱਗਦੇ ਜਿੱਥੋਂ ਤੁਸੀਂ ਸਨਲਾਈਟ ਦਾ ਪੂਰਾ ਨਜ਼ਾਰਾ ਲੈ ਸਕਦੇ ਹੋ ਇੱਧਰ ਤੁਸੀਂ ਇੱਧਰ ਵੀ ਦੇਖ ਸਕਦੇ ਹੋ ਦੂਜੇ ਕਮਰੇ ਦੇ ਵਿੱਚ ਇਸ ਬੈਡਰੂਮ ਨੂੰ ਵੀ ਪੂਰਾ ਖੁੱਲਾ ਡੁੱਲਾ ਬਣਾਇਆ ਹੋਇਆ ਹੈ ਤੇ ਨਾਲ ਹੀ ਇਹਦੇ ਇੱਕ ਵਿੰਡੋ ਮਿਲ ਜੇਗੀ ਤੁਹਾਨੂੰ ਜਿੱਥੋਂ ਤੁਸੀਂ ਸਨਲਾਈਟ ਦਾ ਇੱਥੇ ਵੀ ਨਜ਼ਾਰਾ ਲੈ ਸਕਦੇ ਹੋ ਤੇ ਇੱਕ ਤੁਹਾਨੂੰ ਡਰੈਸਿੰਗ ਰੂਮ ਮਿਲ ਜੇਗਾ ਤੇ ਨਾਲ ਹੀ ਅਟੈਚ ਬਾਥਰੂਮ ਮਿਲ ਜੇਗਾ ਬਾਥਰੂਮ ਨੂੰ ਵੀ ਤੁਸੀਂ ਦੇਖ ਸਕਦੇ ਹੋ ਟਾਈਲਾਂ ਵਗੈਰਾ ਦਾ ਕੰਮ ਕੰਪਲੀਟ ਹੈ ਤੇ ਬਾਕੀ ਜਿਹੜਾ ਕੰਮ ਰਹਿਦਾ ਹੈ ਕੋਠੀ ਦਾ ਬਾਈ ਹੋਰੀ ਸਾਰਾ ਤੁਹਾਨੂੰ ਕਰਵਾ ਕੇ ਦੇਖ ਸਕਦੇ ਹੋ ਕਿੰਨਾ ਵਧੀਆ ਵਿਊ ਆ ਬਾਹਰਲਾ ਹਰ ਪਾਸੇ ਪੂਰੀ ਘੈਂਟ ਗੱਲਬਾਤ ਕੀਤੀ ਹੋਈ ਆ ਬਾਈ ਹੋਰਾਂ ਦੇ ਕੋਠੇ ਦੀ ਆਲੇ-ਦੁਆਲੇ ਵੀ ਤੁਸੀਂ ਦੇਖ ਸਕਦੇ ਹੋ ਬਾਹਰਲੇ ਵਿਊ ਦਾ ਵੀ ਪੂਰਾ ਐਂਡ ਗੱਲਬਾਤ ਆ ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਆਪਣੇ 5ਵੇਂ ਰੂਮ ਦੇ ਵਿੱਚ 5ਵਾਂ ਰੂਮ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲਾ ਢੋਲਾ ਆ ਬਹੁਤ ਵਧੀਆ ਤਰੀਕੇ ਦੇ ਨਾਲ ਬਿਲਡ ਕੀਤਾ ਹੋਇਆ ਹਰ ਇੱਕ ਚੀਜ਼ ਨੂੰ ਤੇ ਇਸ ਤੋਂ ਬਾਅਦ ਇਸ ਤੋਂ ਬਾਅਦ ਨੂੰ ਲੈ ਕੇ ਚੱਲਦੇ ਆ ਬਾਹਰ ਬੈਕ ਸਾਈਡ ਦੇ ਉੱਪਰ ਤੁਹਾਨੂੰ ਵੇੜਾ ਮਿਲ ਜੂਗਾ ਨਾ ਖੁੱਲਾ ਢੋਲਾ ਵੇੜਾ ਇੱਥੇ ਸੋ ਏਸੀ ਸਾਰੀ ਕੋਠੀ ਆ ਨਾ ਕੋਠੀ ਤੁਸੀਂ ਦੇਖ ਹੀ ਲੱਤੀ ਆ ਤੇ ਜੇਕਰ ਤੁਸੀਂ ਵੀ ਆਪਣੀ ਸੁਪਨੇ ਦਾ ਇੱਕ ਵਾਰ ਇੱਥੇ ਜ਼ਰੂਰ ਆ ਕੇ ਜਾਇਓ ਹਨਾ ਕੋਠੀ ਨੂੰ ਦੇਖ ਕੇ ਜਾਇਓ ਤੇ ਜੇਕਰ ਪੈਸਿਆਂ ਦੀ ਗੱਲ ਕਰੀਏ ਤਾਂ 85 ਲੱਖ ਰੁਪਏ ਬਾਈ ਹੋਰੀ ਇਹਦਾ ਮੁੱਲ ਕਰਦੇ ਨੇ ਤੇ ਬਾਕੀ ਕਹਿੰਦੇ ਮਾਨਤਨ ਕਰ ਦਣਗੇ ਤੁਹਾਨੂੰ ਸਾਰੇ ਪੈਸੇ ਦੇਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ 15-20 ਲੱਖ ਰੁਪਏ ਦੇ ਕੇ ਤੁਸੀਂ ਕੋਠੀ ਦੇ ਮਾਲਕ ਬਣ ਸਕਦੇ ਹੋ ਤੇ ਬਾਕੀ ਦੇ ਉੱਪਰ ਸਾਰਾ ਲੋਨ ਕਰ ਦਣਗੇ ਲੋਨ ਕਰਨ ਲਈ ਤੁਹਾਨੂੰ ਕੋਈ ਵੀ ਵੱਡੀ ਫਾਰਮੈਲਟੀ ਨਹੀਂ ਬਸ ਤੁਸੀਂ ਪੈਸੇ ਦੇਣਿਆ ਬਾਈ ਹੋਰੀ ਬਾਕੀ ਸਾਰਾ ਕੰਮ ਆਪੇ ਕਰ ਦਣਗੇ ਤੇ ਸਕਰੀਨ ਦੇ ਉੱਪਰ ਮੈਂ ਬਾਈ ਹੋਰਾਂ ਦਾ ਨੰਬਰ ਦੇ ਰਿਹਾ ਤੁਸੀਂ ਇੱਕ ਵਾਰ ਜ਼ਰੂਰ ਕੰਟੈਕਟ ਕਰਿਓ ਇਹਨਾਂ ਨੂੰ